ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਤੁਹਾਡੇ ਚੈਨਲ ਦਾ, ਦਰਪਣ ਨਿਊਜ਼ ਦਾ ਤੇ 35 ਅੱਖਰ ਪੰਜਾਬ ਦਾ, ਜਿਹੜਾ ਤੁਸੀਂ ਸਮਾਂ ਕੱਢ ਕੇ ਮੇਰੇ ਕੋਲ ਆਏ ਹੋ। ਜਿਹੜਾ ਅੱਜ ਦਾ ਤਿਉਹਾਰ ਆ ਜੀ, ਇਹ ਬੜਾ ਪਵਿੱਤਰ ਤਿਉਹਾਰ ਆ। ਇਹ ਸਾਰੇ ਲੋਕਾਂ ਨੂੰ ਰਲ ਮਿਲ ਕੇ ਮਨਾਉਣ ਦਾ ਸੰਦੇਸ਼ਾ ਦਿੱਤਾ ਜਾਂਦਾ। ਅੱਜ ਦੇ ਦਿਨ ਸ਼੍ਰੀ ਰਾਮਚੰਦਰ ਜੀ, ਗੁਰੂ ਹਰਗੋਬਿੰਦ ਸਾਹਿਬ 52 ਕੈਦੀਆਂ ਦੇ ਨਾਲ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋਏ ਸੀਗਾ ਤੇ ਉਹਨਾਂ ਦੇ ਨਾਲ 52 ਕੈਦੀ ਰਾਜਿਆਂ ਨੂੰ ਛੁਡਾ ਕੇ ਲਿਆਂਦਾ ਸੀ ਤੇ ਰਾਮਚੰਦਰ ਜੀ ਭਗਵਾਨ ਬਨਵਾਸ ਕੱਟ ਕੇ ਘਰ ਆਏ ਸੀ। ਉਹਨਾਂ ਦੇ ਘਰ ਆਉਣ ਦੀ ਖੁਸ਼ੀ ਦੇ ਵਿੱਚ ਲੋਕਾਂ ਨੇ ਦੀਪਮਾਲਾ ਕੀਤੀ ਸੀਗਾ, ਆਤਿਸ਼ਬਾਜ਼ੀ ਵੀ ਚਲਾਈ ਸੀ। ਪਰ ਚਲੋ ਅੱਜ ਅਸੀਂ ਕਹਾਂਗੇ ਵੀ ਆਤਿਸ਼ਬਾਜ਼ੀ ਦੇ ਨਾਲ ਥੋੜ੍ਹਾ ਪ੍ਰਦੂਸ਼ਣ ਫੈਲਦਾ ਹੈ, ਉਹ ਤੋਂ ਗੁਰੇਜ਼ ਕੀਤੀ ਜਾਵੇ ਤੇ ਦੀਪਮਾਲਾ ਤੇ ਕਰਨੀ ਲੋਕਾਂ ਦੀ ਬਣਦੀ ਆ। ਲੋਕੀ ਇਸ ਤਿਉਹਾਰ ਨੂੰ ਬੜੇ ਚਾਅ ਨਾਲ ਮਨਾਉਣ। ਤੇ ਮੈਂ ਇਹ ਵੀ ਬੇਨਤੀ ਕਰਾਂਗਾ ਵੀ ਅੱਜ ਦਾ ਦਿਨ ਜਿਹੜਾ ਬੜਾ ਗੁਰੂ ਸਾਹਿਬਾਂ ਦੀ ਜਾਂ ਅਵਤਾਰਾਂ ਦੀ ਯਾਦ ਵਿੱਚ ਮਨਾਇਆ ਜਾਂਦਾ, ਉਹ ਥੋੜ੍ਹਾ ਨਸ਼ੇ ਪੱਤੇ ਤੋਂ ਰਹਿਤ ਹੋ ਕੇ ਇਸ ਦਿਨ ਨੂੰ ਮਨਾਉਣ, ਕਿਉਂਕਿ ਉਹਨਾਂ ਦੀ ਯਾਦ ਵਿੱਚ ਆ। ਬਾਕੀ ਦੇ ਦਿਨਾਂ ਵਿੱਚ ਬਥੇਰਾ ਮੀਟ ਸ਼ਰਾਬ ਦਾ ਸੇਵਨ ਕੀਤਾ ਜਾਂਦਾ।
ਬਾਕੀ ਹੋਰ ਕੀ ਮਤਲਬ ਪਿੰਡ ਵਾਸੀਆਂ ਵਾਸਤੇ ਸੰਦੇਸ਼ ਦੇਣਾ ਚਾਹੁੰਦੇ ਹੋ ਪ੍ਰਦੂਸ਼ਣ ਦੀ?
ਜਿਹੜੀ ਸਾਡੀ ਪੰਚਾਇਤ ਆ, ਉਹਦੇ ਵੱਲੋਂ ਸਾਰੇ ਪਿੰਡ ਵਾਸੀਆਂ ਨੂੰ ਇਹੋ ਹੀ ਹੱਥ ਬੰਨ੍ਹ ਕੇ ਬੇਨਤੀ ਹੈ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਵੀ ਉਹ ਨਸ਼ੇ ਪੱਤੇ ਤੋਂ ਰਹਿਤ ਰਹਿਣ। ਉਹ ਨਸ਼ੇ ਪੱਤੇ ਤੋਂ ਜਿੰਨਾ ਦੂਰ ਰਹਿਣਗੇ, ਓਨੇ ਉਹ ਚੰਗੇ ਰਹਿਣਗੇ। ਉਹਨਾਂ ਦੇ ਘਰਾਂ ਵਿੱਚ ਵੀ ਇਸ ਤਰ੍ਹਾਂ ਦੀਪਮਾਲਾ ਹੁੰਦੀ ਰਹੇਗੀ। ਨਹੀਂ ਤੇ ਹੌਲੀ ਹੌਲੀ ਜਿਹੜੇ ਨਸ਼ੇ ਨੂੰ ਲੱਗ ਜਾਂਦੇ ਆ, ਫਿਰ ਉਹਨਾਂ ਦੇ ਜਿਹੜੇ ਘਰਾਂ ਦੇ ਚਿਰਾਗ ਆ, ਉਹ ਬੁਝ ਜਾਂਦੇ ਆ। ਮੇਰੇ ਵੱਲੋਂ ਇਹੋ ਸੰਦੇਸ਼ਾ ਅੱਜ ਦਾ, ਮੇਰੀ ਪੰਚਾਇਤ ਵੱਲੋਂ ਇਹੋ ਬੇਨਤੀ ਆ।
ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਕਿਹੜੇ ਪੈਂਡਿੰਗ ਰਹਿ ਗਏ, ਉਹ ਕਿਹੜੇ ਕਰ ਚੁੱਕੇ?
ਵੇਖੋ ਜੀ, ਪਿੰਡ ਦੇ ਕਾਫੀ ਸਾਰੇ ਜਿਹੜੇ ਕੰਮ ਆ, ਉਹ ਲਗਾਤਾਰ ਜੰਗੀ ਪੱਧਰ 'ਤੇ ਚੱਲਦੇ ਹੀ ਜਾਣ ਡੇ ਆ ਤੇ ਤੁਹਾਨੂੰ ਪਤਾ ਵੀ ਆ, ਤੁਸੀਂ ਵੀ ਵੇਖਦੇ ਰਹਿੰਦੇ ਹੋ, ਹੁੰਦੇ ਜਾਣ ਡੇ ਆ। ਕੁਛ ਕੰਮ ਸਾਡੇ ਅਜੇ ਜਿਹੜੇ ਅਸੀਂ ਕਰਨ ਤੋਂ ਥੋੜ੍ਹੇ ਜਿਹੇ ਪਿੱਛੇ ਚੱਲਣ ਡੇ, ਜਿਸ ਤਰ੍ਹਾਂ ਆਪਾਂ ਸਟੇਡੀਅਮ ਨੂੰ ਤਿਆਰ ਕਰਨ ਵਿੱਚ ਹੁਣ ਸਾਡਾ ਇਸ ਵੇਲੇ ਪਹਿਲਾ ਨੰਬਰ ਆ। ਕੂੜੇ ਡੈਂਪ ਵਾਲੇ ਪਾਸੇ ਨੂੰ ਸਾਡਾ ਜਿਹੜਾ ਕੰਮ ਇੱਕ ਦੋ ਦਿਨ 'ਚ ਚਾਲੂ ਹੋ ਜਾਏਗਾ ਤੇ ਹੋਰ ਬਹੁਤ ਸਾਰੇ ਕੰਮ ਜਿਹੜੇ ਤੁਹਾਨੂੰ ਬੜੇ ਤਰੀਕੇ ਨਾਲ ਹੁੰਦੇ ਮਿਲਣਗੇ, ਜਿਹਦੇ ਵਿੱਚ ਕਿਸੇ ਭੈਣ ਭਰਾ 'ਤੇ ਸਾਡਾ ਕੋਈ ਬੋਝ ਨਹੀਂ ਹੋਏਗਾ, ਤੇਰਾ ਆਹ ਕੰਮ ਕਰਨ ਵਾਸਤੇ ਇਸ ਤਰ੍ਹਾਂ ਕਰ ਜਾਂ ਇੱਦਾਂ ਕਰ ਜਾਂ ਇੱਦਾਂ ਕਰ, ਉਹਨੂੰ ਕੋਈ ਨਹੀਂ। ਮੈਂ ਪਹਿਲਾਂ ਵੀ ਕਹਿੰਦਾ ਕਿ ਮੇਰੇ ਕੋਲ ਫੋਨ ਸਰਵਿਸ ਲਵੋ। ਉਹਨਾਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ। ਉਹ ਫੋਨ 'ਤੇ ਜਿਹੜਾ ਮਰਜ਼ੀ ਕੰਮ ਕਰਾਈ ਜਾਣ, ਉਹਨਾਂ ਦੇ ਕੰਮ ਸਾਰੇ ਫੋਨ 'ਤੇ ਹੀ ਹੋਣਗੇ। ਜਿੱਥੇ ਠੀਕ ਆ ਮਿਸਤਰੀ ਨੇ ਜਾ ਕੇ ਕਰਨਾ, ਮਿਸਤਰੀ ਵੀ ਕਰੇਗਾ। ਬਾਕੀ ਉਹਨਾਂ ਦੀ ਇਹੋ ਜਿਹੀ ਦੌੜ ਕੋਈ ਨਹੀਂ ਹੋਏਗੀ ਕਿ ਮੇਰੇ ਵੱਲ ਹੀ ਆ ਕੇ ਉਹਨਾਂ ਦੇ ਕੰਮ ਹੋਣਗੇ। ਨਹੀਂ, ਉਹ ਆਪਣੇ ਘਰ ਬੈਠੇ ਕੰਮ ਕਰਾ ਸਕਦੇ ਨੇ। ਮੈਂ ਉਹਨਾਂ ਦਾ ਰਿਣੀ ਹਾਂ ਸਾਰਿਆਂ ਦਾ।